ਹਾਂਜੀ, ਤੁਹਾਡਾ?
ਰਾਜ ਰਾਣੀ। ਬਾਹਰ ਬੱਚੇ ਖੇਲਦੇ ਆ, ਬਾਹਰ ਬੱਚੇ ਖੇਲਦੇ ਆ, ਉਹਨੂੰ ਘਰ ਛੱਡ ਕੇ ਚਾਚੀ ਉਹਨਾਂ ਦੇ ਅੰਦਰ ਚਲ ਗਏ ਆ, ਉੱਥੇ ਖੇਲਦੇ ਆ, ਖੇਲਦੇ ਟੀਵੀ ਦੇਖਦੇ ਆ। ਮੈਂ ਘਰ ਰੋਟੀ ਬਣਾਉਣ ਆਈ ਆ ਸਰ, ਪੰਦਰਾਂ ਵੀਹ ਮਿੰਟਾਂ ਦੇ ਵਿੱਚ ਵਿੱਚ ਮੇਰੀ ਕੁੜੀ ਬਾਹਰੋਂ ਗਾਇਬ ਹੋ ਜਾਂਦੀ ਹੈ।
ਕੀ ਨਾਮ ਆ ਤੁਹਾਡੀ ਬੇਟੀ ਦਾ?
ਬੇਟੀ ਮੇਰੀ ਦਾ ਨਾਮ ਕੀਰਤੀ ਬੈਂਸ ਹੈ।
ਕਿੰਨੀ ਤਰੀਕ ਨੂੰ ਗਾਇਬ ਹੋਈ ਉਹ?
ਪੱਚੀ ਤਰੀਕ ਸਰ।
ਇਸ ਸੰਬੰਧੀ ਤੁਸੀਂ ਪੁਲਿਸ ਸ਼ਿਕਾਇਤ ਕੀਤੀ ਹੈ ਕੋਈ?
ਹਾਂਜੀ, ਕੀਤੀ ਆ।
ਤੁਸੀਂ ਆਲੇ ਦੁਆਲੇ ਰਿਸ਼ਤੇਦਾਰਾਂ ਨੂੰ?
ਹਾਂਜੀ, ਰਿਸ਼ਤੇਦਾਰਾਂ ਨੂੰ ਵੀ ਪੁੱਛਿਆ ਸਰ, ਕਿਸੇ ਰਿਸ਼ਤੇਦਾਰ ਦੇ ਨਹੀਂ ਹੈਗੀ।
ਕੀ ਮੰਗ ਕਰਦੇ ਆ ਤੁਸੀਂ ਹੁਣ?
ਮੰਗ ਮੈਂ ਇਹੀ ਕਰਦੀ ਆ ਵੀ ਮੇਰੀ ਕੁੜੀ ਛੇ ਜਲਦ ਤੋਂ ਜਲਦ ਮੇਰੀ ਕੁੜੀ ਦਾ ਫੈਸਲਾ ਹੋਵੇ, ਮੇਰੀ ਕੁੜੀ ਦਾ ਕਿਤੇ ਪਾਸੇ ਮੈਨੂੰ ਪਤਾ ਲੱਗੇ।
ਹੋਰ ਵੀ ਬੱਚੇ ਆ ਤੁਹਾਡੇ?
ਹਾਂਜੀ, ਮੇਰੇ ਬੱਚੇ ਹੋਰ ਵੀ ਆ।
ਉਹ ਵੀ ਪੜ੍ਹਦੇ ਨੇ?
ਹਾਂਜੀ, ਪੜ੍ਹਦੀ ਆ।
ਜਦੋਂ ਤੁਸੀਂ ਆਪਣੀ ਬੇਟੀ ਨੂੰ ਲਾਸਟ ਵਾਰ ਦੇਖਿਆ, ਆਖਰੀ ਵਾਰੀ ਦੇਖਿਆ, ਕਿੱਥੇ ਦੇਖਿਆ ਤੁਸੀਂ ਉਹਨੂੰ?
ਸਰ, ਮੈਂ ਘਰੇ ਛੱਡ ਕੇ ਆਈ ਚਾਚੀ ਕੇ।
ਇੱਥੇ ਮੇਹਟੀਆਣੇ?
ਹਾਂਜੀ।
ਮੇਹਟੀਆਣੇ ਮਤਲਬ ਕਿਹੜੀ ਜਗ੍ਹਾ ਤੁਸੀਂ ਦੇਖਿਆ ਉਹਨੂੰ?
ਬਾਹਰਲੇ ਪਾਸੇ ਘਰ ਆ ਸਰ।
ਤੁਸੀਂ ਉਸ ਤੋਂ ਬਾਅਦ ਪੁੱਛ ਵਗੈਰਾ ਕੀਤੀ ਕਿਸੇ ਨੂੰ?
ਹਾਂਜੀ, ਪੁੱਛ ਵਗੈਰਾ ਕੀਤੀ, ਇੱਕ ਦੋ ਵੀ ਬਾਹਰ ਵੀ ਪੁੱਛਿਆ ਵੀ ਇੱਥੇ ਬਾਹਰ ਖੜੀ ਆ, ਉਹ ਕਹਿੰਦੇ ਖੜੀ ਦੇਖੀ ਆ ਬਾਹਰ, ਇੱਥੇ ਖੜੀ ਦੇਖੀ, ਅਸੀਂ ਖੜੀ ਛੱਡ ਦੇ ਕੇ ਛੱਡ ਗਏ ਵੀ ਚੱਲ ਖੜੀ ਆ, ਨਿਆਣਿਆਂ ਨੂੰ ਦੇਖਦੀ ਹੋਊਗੀ, ਬਸ ਉੱਥੋਂ ਹੀ ਬਾਹਰੋਂ ਗਾਇਬ ਹੋਈ ਆ ਸਰ।
ਤੇ ਰਿਸ਼ਤੇਦਾਰਾਂ ਵਗੈਰਾ ਨੂੰ ਫੋਨ ਕੀਤੇ ਆਲੇ ਦੁਆਲੇ?
ਰਿਸ਼ਤੇਦਾਰਾਂ ਵਗੈਰਾ ਨੂੰ ਵੀ ਸਾਰਿਆਂ ਨੂੰ ਫੋਨ ਕੀਤੇ ਆ, ਕਿਸੇ ਰਿਸ਼ਤੇਦਾਰ ਦੇ ਨਹੀਂ ਕੋਈ।
ਕੋਈ ਸ਼ੱਕ ਕਿਸੇ ਤੇ ਹੋਵੇ ਜਾਂ?
ਨਹੀਂ ਸਰ, ਕਿਸੇ ਤੇ ਮੈਨੂੰ ਕੋਈ ਸ਼ੱਕ ਨਹੀਂਗਾ, ਨਾ ਕੋਈ ਕਿਸੇ ਨਾਲ ਸਾਡੀ ਲਾਗ ਡਾਟ ਆ, ਨਾ ਕਿਸੇ ਤੇ ਮੈਨੂੰ ਕੋਈ ਸ਼ੱਕ ਆ।
ਪਹਿਲਾਂ ਵੀ ਕਦੀ ਉਹ ਇਸ ਤਰ੍ਹਾਂ ਗਈ ਹੈ ਘਰੋਂ?
ਨਹੀਂ ਸਰ, ਕਿਤੇ ਨਹੀਂ ਗਈ।
ਤੇ ਤੁਹਾਡੇ ਹਸਬੈਂਡ?
ਮੇਰੇ ਹਸਬੈਂਡ ਬਾਹਰ ਆ ਸਰ।